ਕੁਰੂਕਸ਼ੇਤਰ ਤੋਂ ਸਾਹਮਣੇ ਆਇਆ ਹੈ ਬਰਾਮਦ ਹੋਏ RDX ਦਾ ਮਾਮਲਾ। ਕੁਰੂਕਸ਼ੇਤਰ ਦੇ ਵਿੱਚ RDX ਮਾਮਲੇ 'ਚ ਫੜੇ ਗਏ Shamsher Singh ਸ਼ੇਰਾ ਦਾ ਪਰਿਵਾਰ ਆਇਆ ਮੀਡੀਆ ਸਾਹਮਣੇ। Shamsher Singh ਸ਼ੇਰਾ ਆਪਣੇ ਪਰਿਵਾਰ ਨਾਲ Tarn Taran ਦੇ ਪਿੰਡ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ। Shamsher Singh ਦੀ ਉਮਰ 23 ਸਾਲ ਦੇ ਕਰੀਬ ਹੈ। Shamsher Singh ਦੀ ਮਾਂ ਕਰਮਜੀਤ ਕੌਰ ਨੇ ਕਿਹਾ ਹੈ, ਮੇਰਾ ਬੇਟਾ ਨਿਰਦੋਸ਼ ਹੈ। 2 ਸਾਲ ਤੋਂ ਕਸਬਾ ਚੋਲਾ ਸਾਹਿਬ ਵਿੱਚ ਇਨਵੇਟਰ ਬੈਟਰੀਆਂ ਦੀ ਦੁਕਾਨ ਕਰਦਾ ਹੈ। Shamsher Singh ਦੇ ਪਿਤਾ ਦੀ 2 ਸਾਲ ਪਹਿਲਾਂ ਹੋ ਚੁੱਕੀ ਹੈ ਮੌਤ। ਪਰਿਵਾਰ ਦੇ ਵਿੱਚ Shamsher Singh ਦਾ ਇੱਕ ਛੋਟਾ ਭਰਾ ਤੇ ਮਾਂ ਹੈ। Shamsher Singh ਦੀ ਮਾਂ ਕਰਮਜੀਤ ਕੌਰ ਨੇ ਆਰੋਪ ਲਾਇਆ ਹੈ ਕਿ Shamsher Singh ਚੋਲਾ ਸਾਹਿਬ ਤੋਂ ਹੀ ਫੜਿਆ ਹੈ, ਅੱਜ ਤੱਕ ਕਦੇ ਉਹ ਕੁਰੂਕਸ਼ੇਤਰ ਗਿਆ ਹੀ ਨਹੀਂ। ਨਾਲ ਹੀ ਕਿਹਾ ਹੈ ਕਿ Shamsher Singh ਨਾਜਾਇਜ਼ ਹੀ ਫਸਾਇਆ ਜਾ ਰਿਹਾ ਹੈ।
ਕੁਛ ਨਹੀਂ ਭਾਜੀ, ਇਹ ਨਜਾਇਜ਼ ਹੁਣ ਚੱਲਣ ਡਈ ਹੈ। 2 ਸਾਲ ਹੋ ਗਏ ਮੇਰੇ ਹਸਬੈਂਡ ਦੀ ਡੈਥ ਹੋਈ ਹੈ। ਉਦੋਂ ਬਾਅਦ ਮੇਰੇ ਬੱਚੇ ਨੇ ਸਾਰੀ ਦੁਕਾਨ ਦੀ ਜ਼ਿੰਮੇਵਾਰੀ ਉਹਨੇ ਸਮਝੀ ਹੈ। ਉਸ ਤੋਂ ਬਾਅਦ ਜੋ ਵੀ ਖਰਚਾ ਪਾਣੀ ਸਾਰਾ ਮੈਂ ਉਹਦੇ ਸਿਰ ਤੋਂ ਆਪਣਾ ਟਾਈਮ ਪਾਸ ਕਰ ਰਹੀ ਹਾਂ। ਜੇ ਵੇਖੋ, ਜੇ ਬੱਚਾ ਇੰਨੀ ਪਾਵਰ ਵਾਲਾ ਹੋਏ, ਤੁਸੀਂ ਮੇਰੀ ਘਰ ਦੀ ਹਾਲਾਤ ਵੀ ਵੇਖ ਸਕਦੇ ਜੇ ਇਸ ਟਾਈਮ। ਉਹ ਕਮਾਉਂਦਾ ਵਾ, ਮੈਂ ਖਾਂਦੀ ਹਾਂ। ਉਹ ਤੋਂ ਬਾਅਦ ਸਾਡੀ ਕੋਈ ਆਮਦਨੀ ਨਹੀਂ ਹੈਗੀ, ਠੀਕ ਆ। ਜਿਹੜੀ ਗੱਲ ਇਹਨਾਂ ਨੇ ਹੁਣ ਇਹ ਖਬਰ ਦਿੱਤੀ ਹੋਈ ਆ ਕਿ ਬੱਚੇ ਨੂੰ ਅਸੀਂ ਉੱਥੋਂ ਕਿ ਆਪਾਂ ਉੱਥੋਂ ਚੱਕਿਆ ਹੋਇਆ ਵਾ, ਖਰਾ ਸਾਰੇ ਝੂਠ ਆ, ਕਿਉਂਕਿ 8 ਵਜੇ ਬੱਚਾ ਮੇਰਾ ਦੁਕਾਨ ਵਧਾ ਕੇ ਘਰ ਆਇਆ। ਘਰ ਆਣ ਕੇ ਚਾਬੀ ਮੈਨੂੰ ਉਹਨੇ ਫੜਾਈ ਆ। 10 ਮਿੰਟਾਂ ਦੇ ਵਿੱਚ ਕੋਈ ਉਹਦੇ ਨਾਲ ਭਾਈ ਸਿੱਖ ਆਇਆ, ਉਹ ਲੈ ਕੇ ਚਲ ਗਿਆ ਉਹਨੂੰ। 10 ਮਿੰਟਾਂ ਵਿੱਚ ਉਹਨਾਂ ਨੇ ਮੈਨੂੰ ਆਣ ਕੇ ਕਹਿ ਦਿੱਤਾ ਕਿ ਤੁਹਾਡਾ ਬੱਚਾ ਚੱਕਿਆ ਗਿਆ ਵਾ। ਜੇ ਮੈਂ ਉਹਨੂੰ ਪੁੱਛਿਆ ਕਿਹੜੀ ਗੱਲ 'ਚ ਚੱਕਿਆ, ਕੌਣ ਆ, ਕੀ ਪੁਲਿਸ, ਉਹਨੇ ਕਿਹਾ ਕਿ ਇਸ ਤਰ੍ਹਾਂ ਬਾਹਰੋਂ ਪੁਲਿਸ ਆਈ ਹੋਈ ਆ ਵੀ ਹਿੰਦੀ ਬੋਲਦੇ ਪਏ ਆ। ਮੈਨੂੰ ਇਸ ਗੱਲ ਦੇ ਕੋਈ ਨੌਲੇਜ ਨਹੀਂ ਹੈਗੀ। ਪਰਸੋਂ ਤੋਂ ਅਸੀਂ ਦੇਖਭਾਲ ਕਰਦੇ, ਸਾਨੂੰ ਕੋਈ ਵੀ ਕਿਸੇ ਨੇ ਵੀ ਕੋਈ।
ਕੁਰੂਕਸ਼ੇਤਰ ਤੋਂ ਸਾਹਮਣੇ ਆਇਆ ਹੈ ਬਰਾਮਦ ਹੋਏ RDX ਦਾ ਮਾਮਲਾ। ਕੁਰੂਕਸ਼ੇਤਰ ਦੇ ਵਿੱਚ RDX ਮਾਮਲੇ 'ਚ ਫੜੇ ਗਏ Shamsher Singh ਸ਼ੇਰਾ ਦਾ ਪਰਿਵਾਰ ਆਇਆ ਮੀਡੀਆ ਸਾਹਮਣੇ। Shamsher Singh ਸ਼ੇਰਾ ਆਪਣੇ ਪਰਿਵਾਰ ਨਾਲ Tarn Taran ਦੇ ਪਿੰਡ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ। Shamsher Singh ਦੀ ਉਮਰ 23 ਸਾਲ ਦੇ ਕਰੀਬ ਹੈ। Shamsher Singh ਦੀ ਮਾਂ ਕਰਮਜੀਤ ਕੌਰ ਨੇ ਕਿਹਾ ਹੈ, ਮੇਰਾ ਬੇਟਾ ਨਿਰਦੋਸ਼ ਹੈ। 2 ਸਾਲ ਤੋਂ ਕਸਬਾ ਚੋਲਾ ਸਾਹਿਬ ਵਿੱਚ ਇਨਵੇਟਰ ਬੈਟਰੀਆਂ ਦੀ ਦੁਕਾਨ ਕਰਦਾ ਹੈ। Shamsher Singh ਦੇ ਪਿਤਾ ਦੀ 2 ਸਾਲ ਪਹਿਲਾਂ ਹੋ ਚੁੱਕੀ ਹੈ ਮੌਤ। ਪਰਿਵਾਰ ਦੇ ਵਿੱਚ Shamsher Singh ਦਾ ਇੱਕ ਛੋਟਾ ਭਰਾ ਤੇ ਮਾਂ ਹੈ। Shamsher Singh ਦੀ ਮਾਂ ਕਰਮਜੀਤ ਕੌਰ ਨੇ ਆਰੋਪ ਲਾਇਆ ਹੈ ਕਿ Shamsher Singh ਚੋਲਾ ਸਾਹਿਬ ਤੋਂ ਹੀ ਫੜਿਆ ਹੈ, ਅੱਜ ਤੱਕ ਕਦੇ ਉਹ ਕੁਰੂਕਸ਼ੇਤਰ ਗਿਆ ਹੀ ਨਹੀਂ। ਨਾਲ ਹੀ ਕਿਹਾ ਹੈ ਕਿ Shamsher Singh ਨਾਜਾਇਜ਼ ਹੀ ਫਸਾਇਆ ਜਾ ਰਿਹਾ ਹੈ।
ਕੁਛ ਨਹੀਂ ਭਾਜੀ, ਇਹ ਨਜਾਇਜ਼ ਹੁਣ ਚੱਲਣ ਡਈ ਹੈ। 2 ਸਾਲ ਹੋ ਗਏ ਮੇਰੇ ਹਸਬੈਂਡ ਦੀ ਡੈਥ ਹੋਈ ਹੈ। ਉਦੋਂ ਬਾਅਦ ਮੇਰੇ ਬੱਚੇ ਨੇ ਸਾਰੀ ਦੁਕਾਨ ਦੀ ਜ਼ਿੰਮੇਵਾਰੀ ਉਹਨੇ ਸਮਝੀ ਹੈ। ਉਸ ਤੋਂ ਬਾਅਦ ਜੋ ਵੀ ਖਰਚਾ ਪਾਣੀ ਸਾਰਾ ਮੈਂ ਉਹਦੇ ਸਿਰ ਤੋਂ ਆਪਣਾ ਟਾਈਮ ਪਾਸ ਕਰ ਰਹੀ ਹਾਂ। ਜੇ ਵੇਖੋ, ਜੇ ਬੱਚਾ ਇੰਨੀ ਪਾਵਰ ਵਾਲਾ ਹੋਏ, ਤੁਸੀਂ ਮੇਰੀ ਘਰ ਦੀ ਹਾਲਾਤ ਵੀ ਵੇਖ ਸਕਦੇ ਜੇ ਇਸ ਟਾਈਮ। ਉਹ ਕਮਾਉਂਦਾ ਵਾ, ਮੈਂ ਖਾਂਦੀ ਹਾਂ। ਉਹ ਤੋਂ ਬਾਅਦ ਸਾਡੀ ਕੋਈ ਆਮਦਨੀ ਨਹੀਂ ਹੈਗੀ, ਠੀਕ ਆ, ਜਿਹੜੀ ਗੱਲ ਇਹਨਾਂ ਨੇ ਹੁਣ ਇਹ ਖਬਰ ਦਿੱਤੀ ਹੋਈ ਆ ਕਿ ਬੱਚੇ ਨੂੰ ਅਸੀਂ ਉੱਥੋਂ ਕਿ ਆਪਾਂ ਉੱਥੋਂ ਚੱਕਿਆ ਹੋਇਆ ਵਾ, ਖਰਾ ਸਾਰੇ ਝੂਠ ਆ। ਕਿਉਂਕਿ 8 ਵਜੇ ਬੱਚਾ ਮੇਰਾ ਦੁਕਾਨ ਵਧਾ ਕੇ ਘਰ ਆਇਆ, ਘਰ ਆਣ ਕੇ ਚਾਬੀ ਮੈਨੂੰ ਉਹਨੇ ਫੜਾਈ ਆ। 10 ਮਿੰਟਾਂ ਦੇ ਵਿੱਚ ਕੋਈ ਉਹਦੇ ਨਾਲ ਭਾਈ ਸਿੱਖ ਆਇਆ, ਉਹ ਲੈ ਕੇ ਚਲ ਗਿਆ ਉਹਨੂੰ। 10 ਮਿੰਟਾਂ ਵਿੱਚ ਉਹਨਾਂ ਨੇ ਮੈਨੂੰ ਆਣ ਕੇ ਕਹਿ ਦਿੱਤਾ ਕਿ ਤੁਹਾਡਾ ਬੱਚਾ ਚੱਕਿਆ ਗਿਆ ਵਾ। ਜੇ ਮੈਂ ਉਹਨੂੰ ਪੁੱਛਿਆ ਕਿਹੜੀ ਗੱਲ 'ਚ ਚੱਕਿਆ, ਕੌਣ ਆ, ਕੀ ਪੁਲਿਸ, ਉਹਨੇ ਕਿਹਾ ਕਿ ਇਸ ਤਰ੍ਹਾਂ ਬਾਹਰੋਂ ਆਈ ਹੋਈ ਆ ਵੀ ਹਿੰਦੀ ਬੋਲਦੇ ਪਏ ਆ। ਮੈਨੂੰ ਇਸ ਗੱਲ ਦੇ ਕੋਈ ਨੌਲੇਜ ਨਹੀਂ ਹੈਗੀ। ਪਰਸੋਂ ਤੋਂ ਅਸੀਂ ਦੇਖਭਾਲ ਕਰਦੇ, ਸਾਨੂੰ ਕੋਈ ਵੀ ਕਿਸੇ ਨੇ ਵੀ ਕੋਈ।